ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ ਤੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਵੱਜ ਗਏ ਸਵੇਰ ਦੇ ਸਾਢੇ ਅੱਠ ਜੀ। ਚਾਹ ਪਾਣੀ ਆਪਾਂ ਕਾਫੀ ਟਾਈਮ ਸਮੇਂ ਦਾ ਪੀ ਲਿਆ ਤੇ ਹੁਣ ਆਪਾਂ ਨਹਾ ਕੇ ਸਿਰ ਵਾਹ ਲਿਆ ਤੇ ਹੁਣ ਆਪਾਂ ਅੱਜ ਦਸਵੀਂ ਆ, ਦੇਗ ਬਣਾਉਣੇ ਆ। ਤੁਸੀਂ ਵੀ ਆ ਜਾਓ ਸਾਡੇ ਨਾਲ ਤੇ ਆਪਾਂ ਦੇਗ ਬਣਾ ਕੇ ਨਾ ਥੋੜੀ ਜੀ ਇੱਥੇ ਮੱਥਾ ਟੇਕ ਆਵਾਂਗੇ। ਪਿੰਡ ਧੁੰਦ ਸ਼ਾਇਦ ਸਾਤੋਂ ਨਾ ਜਾਇਆ ਜਾਵੇ ਤੇ ਇੱਥੇ ਆਪਾਂ ਦੇਗ ਬਣਾ ਕੇ ਮੱਥਾ ਟੇਕ ਦਿਆਂਗੇ, ਨਾ ਗੁਰਦੁਆਰਾ ਸਾਹਿਬ ਜਾ ਆਵਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ, ਆਜੋ ਜੀ। ਤੇ ਆਪਾਂ ਹੁਣ ਬਣਾਉਣੇ ਆ ਦੇਗ। ਤੇ ਆਹ ਸੌਲ ਮੈਂ ਨਵਾਂ ਲੈਤਾ, ਦੱਸਣਾ ਕਿਸ ਤਰ੍ਹਾਂ ਦਾ ਲੱਗਿਆ ਮੇਰਾ ਸੌਲ। ਤੇ ਦੋ ਸੌਲ ਲਿਆਈ ਸੀ, ਇੱਕ ਸਟਾਲ ਲਿਆਈ ਸੀ ਮੈਂ। ਤੁਹਾਡੇ ਨਾਲ ਵੀਡੀਓ ਨਹੀਂ ਸ਼ੇਅਰ ਕੀਤੀ ਤੇ ਮੈਂ ਕੱਲ ਲੈ ਲਿਆ ਸੀ ਇਹ ਸੌਲ ਤੇ ਅੱਜ ਲੈ ਲਿਆ। ਦੱਸਿਓ ਕਿਸ ਤਰ੍ਹਾਂ ਦਾ ਲੱਗੇ। ਥੋੜਾ ਜਿਹਾ ਬਣਾਵਾਂਗੇ ਆਪਾਂ ਪ੍ਰਸਾਦ ਮੱਥਾ ਟੇਕਣ ਯੋਗ, ਬਾਹਲਾ ਨਹੀਂ ਬਣਾਉਂਦੇ। ਧੁੰਦਾਂ ਪੈਣ ਲੱਗ ਗਈਆਂ। ਪਹਿਲਾਂ ਤਾਂ ਵਧੀਆ ਧੁੱਪ ਲੱਗਦੀ ਰਹੀ ਹੈ ਤੇ ਹੁਣ ਧੁੰਦਾਂ ਪੈਣ ਲੱਗ ਗਈਆਂ ਤੇ ਅੱਜ ਬਹੁਤ ਧੁੰਦ ਆ, ਠੰਡ ਬਹੁਤ ਆ। ਤੜਕੇ ਚਾਰ ਕੁ ਵਜੇ ਨਹੀਂ ਹੁੰਦੀ ਠੰਡ ਤੇ ਫਿਰ ਉਸ ਤੋਂ ਬਾਅਦ ਦਿਨੇ ਠੰਡ ਹੋ ਜਾਂਦੀ।
ਵਾਹਿਗੁਰੂ ਵਾਹਿਗੁਰੂ। ਡੰਗਰ ਹਜੇ ਅੰਦਰ ਹੀ ਨੇ, ਬਾਹਰ ਨਹੀਂ ਕੱਢੇ ਹੈਗੇ ਕਿਉਂਕਿ ਬਾਹਰ ਠੰਡ ਬਹੁਤ ਜ਼ਿਆਦਾ ਹੈ ਤੇ ਕੰਮ ਵਾਲੀ ਵੀ ਹਜੇ ਅੱਜ ਆਈ ਨਹੀਂ ਹੈਗੀ। ਡੰਗਰਾਂ ਨੂੰ ਮੌਸਮ ਦੇਖ ਕੇ ਕੱਢਿਆ ਜਾਂਦਾ। ਇਹ ਦੋ ਮਹੀਨੇ ਬਹੁਤ ਔਖਾ ਠੰਡ 'ਚ। ਲਓ ਜੀ, ਆਪਣੀ ਦੇਗ ਬਣ ਗਈ। ਆਪਾਂ ਕੈਨੀ ਚ ਪਾ ਲੈਨੇ ਆ ਲੱਸੀ। ਇਹ ਕੈਨੀ ਮੈਂ ਹਜੂਰ ਸਾਹਿਬ ਤੋਂ ਲਿਆਈ ਤੇ ਥੋੜਾ ਜਿਹਾ ਦੁੱਧ ਪਾ ਕੇ ਵਿੱਚ ਪਾ ਲਾਂਗੇ ਥੋੜਾ ਜਿਹਾ ਪਾਣੀ। ਜਿਹੜੀ ਭੈਣ ਮੱਥਾ ਟੇਕਦੇ ਹੋਣਗੇ ਉਹਨਾਂ ਨੂੰ ਪਤਾ ਹੀ ਹੋਣਾ ਵੀ ਕਿਸ ਤਰ੍ਹਾਂ ਮੱਥਾ ਟੇਕਿਆ ਜਾਂਦਾ ਦਸਵੀਂ ਦਾ। ਇਹ ਜੀ ਆਪਾਂ ਲੱਸੀ ਬਣਾ ਲਾਂਗੇ ਨਾਲ। ਦੇਗ ਪਾ ਲਾਂਗੇ ਆਪਾਂ।
ਡੱਬੀ ਕਿੱਧਰ ਗਈ? ਇੱਕ ਤਾਂ ਨਾ ਜਦੋਂ ਜਾਣਾ ਹੁੰਦਾ ਕੋਈ ਚੀਜ਼ ਨਹੀਂ ਧਿਆਨ। ਲਓ ਜੀ, ਹੁਣ ਆਪਾਂ ਗੁੰਨਦੇ ਹਾਂ ਆਟਾ। ਤੇ ਆਟਾ ਤਾਂ ਆਪਾਂ ਗੁੰਨ ਰਹੇ ਹਾਂ, ਪਰ ਰੋਟੀ ਅਸੀਂ ਨਹੀਂ ਖਾਂਦੇ ਘਰੇ ਅੱਜ। ਅੱਜ ਅਸੀਂ ਜਾਵਾਂਗੇ ਦਸਵੀਂ ਤੇ ਪਿੰਡ। ਧੁੰਦ ਥੋੜ੍ਹੀ ਜਿਹੀ ਹਟ ਗਈ ਤੇ ਨਾਲੇ ਆਪਣੇ ਬਾਬਾ ਕਰਮ ਚੰਦ ਦੇ ਫਰਵਾਹੀ ਜਾਵਾਂਗੇ। ਉੱਥੇ ਬਾਬਾ ਜੀ ਦੇ ਅਖੰਡ ਪਾਠ ਪ੍ਰਕਾਸ਼ ਹੋਏ ਹੋਏ ਸੀ ਤੇ ਅੱਜ ਭੋਗ ਆ ਉਹਨਾਂ ਦਾ। ਇੱਥੋਂ ਸਾਡੇ ਟਰਾਲੀ ਗਈ ਤੀ ਅੱਜ ਸੰਗਤ ਦੀ ਸਵੇਰੇ, ਪਰ ਮੈਂ ਟਰਾਲੀ ਵਿੱਚ ਨਹੀਂ ਗਈ। ਅਸੀਂ ਜਾਵਾਂਗੇ ਆਪ ਖੁਦ ਸਕੂਟਰੀ ਤੇ, ਤੇ ਕਿਉਂਕਿ ਟਰਾਲੀ ਦੇ ਵਿੱਚ ਫਿਰ ਔਖਾ ਸੰਗਤ ਦੇ ਨਾਲ ਜਾਣਾ ਆਉਣਾ, ਕਈ ਵਾਰ ਟਾਈਮ ਵੱਧ ਘੱਟ ਲੱਗ ਜਾਂਦਾ। ਅਸੀਂ ਦਸਵੀਂ ਤੇ ਵੀ ਜਾਣਾ ਪਿੰਡ ਤੇ ਬਾਬਾ ਭਾਈ ਮੂਲ ਚੰਦ ਦੇ ਵੀ ਜਾ ਕੇ ਆਵਾਂਗੇ। ਦਸਵੀਂ ਭਰਦੀ ਆ ਉੱਥੇ ਬਹੁਤ ਵਧੀਆ। ਇਸ ਕਰਕੇ ਆਪਾਂ ਬਸ ਆ ਧੁੱਪ ਜੀ ਹਟੀ ਤੋਂ ਵਗ ਜਾਂਗੇ। ਆਟਾ ਆਪਾਂ ਗੁੰਨ ਕੇ ਰੱਖ ਲਿਆ ਤੇ ਆਕਾਸ਼ ਰੋਟੀ ਖਾਊਗਾ ਤੇ ਬਾਕੀ ਆਟਾ ਮੈਂ ਕੁਛ ਵੱਧ ਗੁੰਨ ਲਿਆ। ਕੰਮ ਵਾਲੀ ਵੀ ਰੋਟੀ ਲੈ ਜਾਂਦੀ ਹੈ ਤੇ ਇਸ ਕਰਕੇ ਆਪਾਂ ਆਟਾ ਗੁੰਨ ਕੇ ਰੱਖ ਲਿਆ। ਮੈਂ ਵਿਹਲੀ ਸੀ ਹਜੇ। ਪ੍ਰਧਾਨ ਸਾਹਿਬ ਬਾਜ਼ਾਰ ਬੰਨੀ ਚਲੇ ਗਏ, ਮੈਨੂੰ ਲੱਗਦਾ ਉਹ ਬੋਲੀ ਤੇ ਚਲੇ ਗਏ, ਤਾਂ ਕਰਕੇ ਮੈਂ ਕਿਹਾ ਚਲੋ ਖੜੀ ਖੜੀ ਮੈਂ ਉਹਨੇ ਆਟਾ ਗੁੰਨ ਲਾਂ। ਤੇ ਧੁੰਦ ਹੁਣ ਪੈਣੀ ਸ਼ੁਰੂ ਹੋ ਗਈ। ਪਹਿਲਾਂ ਵਧੀਆ ਦਿਨ ਲੱਗਦੇ ਰਹੇ ਨੇ ਧੁੱਪ ਦੇ। ਆਟਾ ਜੇ ਠੰਡਾ ਪਾਣੀ ਲੈ ਲਓ ਤਾਂ ਹੱਥਾਂ ਨਾਲ ਹੀ ਲੱਗੀ ਜਾਂਦਾ, ਤੇ ਥੋੜ੍ਹਾ ਜਿਹਾ ਜੇ ਕੋਸਾ ਜਿਹਾ ਪਾਣੀ ਲੈ ਲਓ, ਉਹਦੇ ਨਾਲ ਆਟਾ ਵਧੀਆ ਗੁੰਨਿਆ ਜਾਂਦਾ। ਗਰਮੀ 'ਚ ਠੰਡੇ ਪਾਣੀ ਨਾਲ ਆਟਾ ਵਧੀਆ ਗੁੰਨਿਆ ਜਾਂਦਾ ਤੇ ਸਿਆਲ 'ਚ ਥੋੜ੍ਹੇ ਜਿਹੇ ਕੋਸੇ ਪਾਣੀ ਨਾਲ ਵਧੀਆ ਆਟਾ ਗੁੰਨਿਆ ਜਾਂਦਾ, ਜਾਂ ਥੋੜ੍ਹੀ ਜਿਹੀ ਮੱਕੀ ਦੀ ਮਿੱਸ ਪੈ ਜੇ ਨਾ, ਫਿਰ ਵੀ ਆਟਾ ਵਧੀਆ ਗੁੰਨਿਆ ਜਾਂਦਾ। ਤੇ ਮੈਂ ਮੱਕੀ ਦੀ ਰੋਟੀ ਖਾਣੀ ਨਹੀਂ, ਇਸ ਕਰਕੇ ਆਪਾਂ ਮਿੱਸ ਨਹੀਂ ਪਾਈ। ਤਾਂ ਕਰਕੇ ਆਟੇ ਨੂੰ ਥੋੜ੍ਹਾ ਜਿਹਾ ਗੁੰਨਣ ਨੂੰ ਟਾਈਮ ਲੱਗਦਾ।
ਲਓ ਜੀ, ਆਟਾ ਆਪਣਾ ਬਸ ਤਿਆਰ ਆ ਗੁੰਨ ਕੇ। ਆਟਾ ਗੁੰਨਿਆ ਹੋਵੇ ਨਾ, ਰੋਟੀ ਕਦੋਂ ਮਰਜ਼ੀ ਬੰਦਾ ਲਾ ਲੇ, ਇਹ ਵੀ ਇੱਕ ਕੰਮ ਨਿਬੜ ਜਾਂਦਾ। ਤੇ ਮੈਂ ਡੱਬੇ 'ਚ ਪਾ ਕੇ ਰੱਖ ਦਿੱਤਾ ਆਟਾ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਫਰਵਾਹੀ ਇਕੱਠ।
ਲੈ ਭਾਈ, ਵਿੱਚ ਸ਼ਬਦ ਪੜ੍ਹਦੇ ਨੇ।
ਹਾਂ।
ਲੈ ਬਾਈ।